ਅਮਰਬੀ ਸਿੰਘ ਪਿੰਡ ਆਲੋਵਾਲ ਜੋ ਕਿ ਮੈਂ ਅਕਤੂਬਰ ਮਹੀਨੇ ਚ ਸਰਪੰਚੀ ਦੀ ਚੋਣ ਉਹ ਇਹ ਲੜੀ ਸੀ ਮੇਰੇ ਮੁਕਾਬਲੇ ਗਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ ਮੇਰੇ 6 ਮੈਂਬਰ ਬਣ ਗਏ ਜੀ ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਦੇ ਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ ਠੀਕ ਆ ਜੀ ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗਾ ਮੇਰਾ ਘਰ ਦਾ ਪਾਣੀ ਜਾਂਦਾ ਸੀ ਉਹ ਕੱਲ ਰਾਤ ਇਨੇ 4-5 ਦਿਨ ਹੋ ਗਏ ਨੇ ਪੈ ਪਾਏ ਸੀ ਉਹਦੇ ਤੇ ਇਨੇ ਮਟੀਰੀਅਲ ਨਹੀਂ ਪਾਇਆ ਸੀ ਜੋ ਕਿ ਮੇਰੇ ਗੁਮਾਂਡਾ ਉਹਨਾਂ ਦੇ ਖਾਂ ਤੇ ਮਟੀਰੀਅਲ ਪਾਤਾ ਸੀ ਮੇਰੀ ਇਨੇ ਜਗਾ ਛੱਡਤੀ ਸੀ ਜੋ ਕਿ ਕੱਲ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗਾ ਤੇ ਪਾਇਆ ਇਹ ਰਾਤ ਨੂੰ ਟੈਗ ਲੱਗਾ ਬਿਲਕੁਲ ਟਾਈਟ ਹੋਇਆ ਇਹ ਆ ਗਿਆ ਇਨੇ ਉਹ ਮਟੀਰੀਅਲ ਦੇ ਤੇ ਗੱਡੀ ਚਾਰਤੀ ਇੱਕ ਵਾਰੀ ਗਾਂ ਕੀਤੀ ਇੱਕ ਰਿਪਸ਼ਾਨ ਜਦੋਂ ਕਿ ਇਨੇ ਕੀਤਾ ਮੈਂ ਜਾ ਕੇ ਭੱਜ ਕੇ ਰੀ ਬਾਰੀ ਫਾਦਲੀ ਬਾਰੀ ਖੋਲ ਕੇ ਇਹਨੂੰ ਪੁੱਛਿਆ ਮੈਂ ਗਰਨਾਮ ਸਿੰਘ ਦਹਾਰਜਾ ਨਾ ਇਦਾਂ ਕਰ। ਇਹ ਗਰਨਾਮ ਸਿੰਘ ਜਦੋਂ ਇਨੀ ਗੱਲ ਕਹੀ ਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਹੈ ਰਫਲ ਡਿਆ ਪਿਆ ਪਰਨ ਜਦੋਂ ਇਹਨੇ ਰਫਲ ਭੰਡਿਆ ਪਿਆ ਮੇਰੇ ਨਾਲ ਚਾਰ ਪੰਜ ਮੁੜੇ ਸੀ ਜੋ ਮਟੀਰੀਅਲ ਲੈਵਰ ਦਾ ਕੰਮ ਕਰ ਰਹੀ ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਲੀ ਰਫਲ ਖੋ ਕੇ ਤੇ ਅਸੀਂ ਬਾਹਰ ਲੈ ਆਂਦੀ ਜਦੋਂ ਇਹ ਗੱਲ ਹੋਈ ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਆਪਣੇ ਘਰ ਆਪਣੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਨਾਲ ਆਜਮ ਆਏ ਐਸਐਚਓ ਸਾਹਿਬ ਆਏ ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ ਉਹਨਾਂ ਆਣ ਕੇ ਜੋ ਸਾਡੇ ਹੀ ਰਫਲ ਦੀ ਫੜੀ ਸੀ ਉਹਨਾਂ ਸਾਡੇ ਕੋਲ ਰਫਲ ਆਈ ਉਹਨਾਂ ਨੂੰ ਦੇਤੀ ਉਹਨਾਂ ਆਣ ਕੇ ਵੇਖੀ ਰਫਲ ਭਰੀ ਸੀ ਦੋ ਰਾਉਂਡ ਦੀ ਵਿੱਚ ਉਹਨਾਂ ਸਾਡੇ ਕੋਲ ਵੀਡੀਓ ਉਹਨਾਂ ਆਪਣੇ ਰਾਉਂਡ ਕੱਢ ਕੇ ਰਫਲ ਉਹ ਲੈ ਗਏ ਨਾਲ ਐਸਐਚਓ ਸਾਹਿਬ ਨੇ ਸਾਨੂੰ ਸਟੈਂਪ ਦੇਤਾ ਕਿ ਸਵੇਰੇ 10 ਵਜੇ ਆਜੋ ਕੋਈ ਨਹੀਂ ਜਿੱਦਾਂ ਤੁਸੀਂ ਕਹੋਗਾ ਉਦਾਂ ਹੋ ਜਾਏਗਾ ਠੀਕ ਆ ਅਸੀਂ ਸੱਜ ਸੱਜ ਚੱਲ ਗਏ ਅਸੀਂ ਵੀ ਆਪਣੇ ਸਾਰੇ ਰਾਮ ਰੂਮ ਡੈਪੇ ਕਰਨ ਸੌਂਗੇ ਇਹ ਰਾਤ ਕੋਈ 1:30 ਵਜੇ ਦਾ ਟਾਈਮ ਆ 1:00 ਵਜੇ ਦਾ ਹੀ ਕੈਮਰਾ ਚੈੱਕ ਕੀਤੇ 1 ਵਜੇ ਤੇ ਨਾ ਯਾਰ ਤੇ ਦੂਵੇਂ ਪਿਓ ਪੁੱਤ ਸ਼ਰਾਬ ਨਾਲ ਰਜੇ ਪਿਓ ਮੁੜਾਏ ਦਾ ਨਾਲ ਹੀ ਇਹ ਹੀ ਚਲਾਉਂਦਾ ਟਰੈਕਟਰ ਇੰਨਾ ਲਿਆ ਕੇ ਜਿਹੜਾ ਮਟੀਰੀਅਲ ਪਾਇਆ ਸੀ ਉਹ ਜਿੰਨੀ ਮੇਰੀ ਜਗਾ ਵਾ ਇਹਨਾਂ ਸਾਰੀ ਉਹ ਢਾਤੀ ਢੋਂ ਤੋਂ ਬਾਅਦ ਮੇਰਾ ਜੋ ਮੈਂਬਰ ਪੰਜਾਬ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ ਉਹਦੇ ਘਰ ਗਏ ਉਹਦੇ ਘਰ ਦੇ ਬਾਹਰ ਉਹਦਾ ਗੇਟ ਉਹਦੀ ਕੰਦ ਢਾਈ ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ ਉਹਦਾ ਕਮਰਾ ਢਾਇਆ ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਕਟੋਕਾ ਤੇ ਦੋਕਾ ਥਾਂ ਇਨੇ ਕਮਾ ਦਵਾਇਆ ਉਸ ਤੋਂ ਬਾਅਦ ਫਿਰ ਜੋ ਮੇਰੇ ਕੋ ਪੰਚਾਇਤ ਵਾ ਪਿੰਡ ਪਿੰਡ ਦਾ ਲੋ ਵਾਲ ਦੀ ਉਹ ਉਸ ਨੂੰ ਜੋ ਰਸਤਾ ਜਾਂਦਾ ਨੇ ਉਹ ਰਸਤਾ ਵਾਇਆ ਪੰਚਾਇਤ ਵਾਲੀ ਜਿਹੜੀ ਪੰਚਾਇਤ ਵਾਲੀ ਜਿਹੜੀ ਝੋਨਾ ਵਾ ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਕਮਾ ਕੇ ਝੋਨਾ ਮੇਰਾ ਖਰਾਬ ਕੀਤਾ ਫਿਰ ਅਹੀ ਰਾਤ ਹਨ ਜੋ ਪਾ ਲੱਗਾ ਇਹ ਰਾਤ 2 ਵਜੇ ਐਸ ਐਚਓ ਸਾਹਿਬ ਨੂੰ ਫਿਰ ਫੋਨ ਕੀਤਾ ਉਹਨਾਂ ਉਸੇਲੇ ਮੁਲਾਜ਼ਮ ਭੇਜੇ ਮੁਲਾਜ਼ਮ ਭੇਜੇ ਆਣ ਕੇ ਉਹਨਾਂ ਇਹਦੇ ਘਰੋਂ ਇਹ ਆਪ ਭਾ ਚੁੱਕਾ ਸੀ ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਟਰੈਕਟਰੋ ਲੈ ਕੇ ਫੇਰ ਅਸੀਂ ਚਲੋ ਕੀਤਾ ਹੁਣ ਸਵੇਰੇ ਫੇਰ ਹੁਣ ਐਸਐਚਓ ਸਾਹਿਬ ਆਏ ਆ ਐਸਐਚਓ ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਨਾਮ ਆਭੀਰ ਸਿੰਘ ਲੰਬੜਦਾਰ ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਆ ਜੀ ਜੋ ਕਿ ਗਰਨਾਥ ਸਿੰਘ ਕੱਲੇ ਮੇਰਾ ਤਾਇ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈ ਪਾਏ ਹਨ ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਡੀ ਹਨ ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ ਇਹਨੂੰ ਕਿਹਾ ਮਟੀਰੀਅਲ ਪਾ ਦੇ ਇਹਨੇ ਪਾਇਆ ਨਹੀਂ ਇਹਨੂੰ 4-5 ਦਿਨਾਂ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ ਇਹਨੇ ਮਟੀਰੀਅਲ ਨਹੀਂ ਪਾਇਆ ਉਹ ਤਾਈ ਦੇ ਬੇਟੇ ਨੇ ਜਿਹੜਾ ਮਟੀਰੀਅਲ ਹੈ ਆਪਣੇ ਕੋਲ ਲਿਆ ਕੇ ਤੇ ਪਾਉਣ ਦਿਆ ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ ਠੀਕ ਆ ਇਹ ਸ਼ਰਾਬ ਪੀਤੀ ਸੀ ਇਹਨੇ ਗੱਡੀ ਲੈ ਕੇ ਆਇਆ ਦੋ ਤਿੰਨ ਵਾਰੀ ਅੱਗੇ ਪਿਛੇ ਕੀਤੀ ਹੈ ਅੱਗੇ ਪਿਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ ਨਾ ਇਦਾਂ ਕਰ ਇਹਨੇ ਮੁੜ ਕੇ ਆਪਣੀ ਦਿਨਾਲੀ ਕੱਢ ਲਈ ਦਿਨਾਲੀ ਕੱਢ ਕੇ ਇਹਨੇ ਫੇਰ ਭਰ ਲਿਆ ਜੋ ਕਿ ਸਾਡੇ ਬੰਦਿਆਂ ਨੇ ਦਿਨਾਲੀ ਦੇ ਕੋ ਖੋਲੀ ਆ ਘੋਗੇ ਮੁੜ ਕੇ ਹੀ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੌਕੇ ਤੇ ਪੁਲਿਸ ਆ ਗਈ ਹੈ ਪੁਲਿਸ ਨੇ ਆਣ ਕੇ ਦਿਨਾਲੀ ਜਿਹੜੀ ਬਰਾਮਦ ਕੀਤੀ ਹੈ ਉਹਦੇ ਦੋ ਫਾਇਰ ਹਨ ਮੌਕੇ ਤੇ ਉਹ ਵੀ ਕੱਢੇ ਨੇ ਆਣ ਕੇ ਤੇ ਐਸਐਚਓ ਸਾਹਿਬ ਨੇ 10 ਵਜੇ ਦਾ ਫਿਰੇ ਟਾਈਮ ਦਿੱਤਾ ਸੀ ਮੁੜ ਕੇ ਰਾਤ ਜੋ ਕਿ 1:30 ਵਜੇ ਨੇ ਫਿਰ ਦੁਬਾਰਾ ਜੋ ਕਿ ਵੇਹਲੀ ਦਾ ਵੇਹਲੀ ਦਾ ਸਾਰਾ ਨੁਕਸਾਨ ਕੀਤਾ ਜੋ ਕਿ ਇਹਦੇ ਘਰ ਲਾ ਕੇ ਸਾਡੀ ਪੈਲੀ ਆ ਉਹਦੀ ਨੇ 10 12 ਮਰਲੇ ਦਾ ਜਿਹੜਾ ਜਗਾ ਉਹਨਾਂ ਨੇ ਵਿੱਚ ਆਪਣੇ ਚਾਰ ਲਾ ਲਿਆ ਠੀਕ ਹੈ ਜੀ ਕੋਠਾ ਤੋੜਤਾ ਨੇ ਪੰਚਾਇਤ ਦਾ ਜਿਹੜਾ ਜੋ ਰਾਹ ਵਾਤਾ ਮੇਰੇ ਕੋਲ ਵੀ ਆਲਵਾਲ ਦੀ ਪੰਚਾਇਤ ਆ ਜੀ ਕੁਝ ਰਖਵਾ ਤੇ ਇਹਨੇ ਸਾਰਾ ਰਾਹ ਬਾਤਾਂ ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ ਅਸੀਂ ਇਹ ਇਨਸਾਫ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਠੀਕ ਆ ਜੀ ਮੈਂ ਵੀ ਆਮ ਪਾਲੀ ਦਾ ਛਪਾਈ ਆ ਮੈਂ ਪੋਲਿੰਗ ਜੈਂਟ ਬਣਿਆ ਸੀ ਜਗਰੂ ਸਿੰਘ ਖਾਂ ਜੀ ਦਾ ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਜੈਂਟ ਅੰਦਰ ਬਣਿਆ ਸੀ ਅਸੀਂ ਹਾਂਜੀ ਇਹਦੀ ਘਰਦੀ ਆ ਜੀ ਮੌਜੂਦਾ ਸਰਪੰਚ ਸਾਡੇ ਇਹ ਦੇਖੋ ਇੱਕ ਮੈਂਬਰ ਆ ਸਾਡੇ ਕੋਲ 6 ਮੈਂਬਰ ਆ ਜੀ ਇਹੀ ਰੰਜੇਸ਼ ਇਹੀ ਰੰਜੇਸ਼ ਆ ਜੀ ਠੀਕ ਹੈ ਪਰਿਵਾਰ ਦਾ ਕਹਿਣਾ ਹੈਗਾ ਕਿ ਇਹ ਰੇਤਾ ਬਜਰੀ ਨਹੀਂ ਸੀ ਮਿਲ ਰਿਆ ਜਿਸ ਕਰਕੇ ਨਹੀਂ ਸੀ ਪੂਰੇ 하게 ਲੇਕਿਨ ਉਹਨੇ ਕਰ ਦੇਣਾ ਸੀ ਕੰਮ ਨਹੀਂ ਅਸੀਂ ਇਹ ਕਹਿੰਦੇ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀ ਵਾਲ ਵਿੱਚ ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ ਜਿੱਥੋਂ ਮਰਜੀ ਸੀਮੈਂਟ ਲੈ ਆਂਦਾ ਵੇਖੋ ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ ਕਿੰਨੀ ਕਿ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ ਜੇ ਉੱਥੇ ਪਾ ਸਕਦਾ ਤੇ ਉੱਥੇ ਹੀ ਪਾ ਦਿੰਦਾ ਠੀਕ ਹੈ ਜਾਨ ਬੁੱਝ ਕੇ ਠੀਕ ਹੈ ਧਮਕੀਆਂ ਦਿੰਦਾ ਠੀਕ ਹੈ ਜੀ ਜਿੱਥ ਅਹੀਂ ਇਹ ਤਾਂ ਨਹੀਂ ਮੈਂਬਰ ਇਹਨੂੰ ਦੇਖ ਰਾਜੀ ਠੀਕ ਨਹੀਂ ਪ੍ਰਬੰਧਕ ਲਵਾਇਆ ਹੋਇਆ ਪਿੰਡ ਵਿੱਚ ਪੁਲਿਸ ਆਈ ਕਿ ਕਦੀ ਹੈ ਪੁਲਸ ਹੁਣ ਆਈ ਆ ਰਾਤ ਵੀ ਆਈ ਸੀ ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ ਹੁਣ ਪੁਲਸ ਆਈ ਆ ਤੇ ਵੇਖੋ ਜੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਅਸੀਂ ਅਹੀਂ ਪ੍ਰਸ਼ਾਸਨ ਇਹ ਹੀ ਮੰਗ ਕਰਦੇ ਹਾਂ ਹੱਲੋ ਵਾਲਾ ਇਹਨਾਂ ਦਾ ਪਹਿਲਾਂ ਤੋਂ ਹੀ ਆਫਸ ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਇਹਨਾਂ ਦਾ ਆਫਸ ਚ ਛੜਾ ਚੱਲਿਆ ਹੁੰਦਾ ਆ ਇਹ ਆਪਰੇਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਤੇ ਇਹਨਾਂ ਦਾ ਇੱਕ ਆਕਮਾਦ ਦਾ ਨੁਕਸਾਨ ਕੀਤਾ ਹੈ ਇੱਕ ਕੋਠੇ ਦਾ ਨੁਕਸਾਨ ਕੀਤਾ ਹੈ ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ ਉਹ ਸਬੰਧੀ ਅਸੀਂ ਸਾਰੀ ਜਿਹੜੀ ਜਿਹੜਾ ਇਹਦੇ ਕਾਨੂੰਨੀ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸੇ ਸਰਪੰਚ ਐਕਚੁਅਲੀ ਨਹੀਂ ਹੈਗਾ ਇਹ ਇਹਦੀ ਮਿਸਿਸ ਸਰਪੰਚ ਆ ਇਹ ਆਪ ਸਰਪੰਚ ਨਹੀਂ ਹੈਗਾ ਅਸਲਾ ਬਰਾਮਦ ਕਰਨ ਦਾ ਇਸ਼ਾਰਾ ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਸਟੱਡੀ ਕਿਲੇ ਦੀ ਠੀਕ ਹੈ